ਇੱਕ ਵਾਰ ਦੀ ਗੱਲ ਹੈ ਕਿ ਇੱਕ ਪਤੀ ਪਤਨੀ ਇੱਕ ਪਿੰਡ ਦੇ ਵਿੱਚ ਰਹਿੰਦੇ ਸਨ। ਜੋ ਉਸਦਾ ਪਤੀ ਸੀ, ਬਹੁਤ ਜ਼ਿਆਦਾ ਮਿਹਨਤ ਕਰਦਾ ਸੀ ਅਤੇ ਉਹ ਆਪਣੇ ਘਰ ਦਾ ਗੁਜ਼ਾਰਾ ਕਰਦਾ ਸੀ। ਦੋਨਾਂ ਦੇ ਵਿੱਚ ਅਥਾਹ ਪਿਆਰ ਸੀ, ਇੱਕ ਦੂਜੇ ਦੀ ਬਹੁਤ ਜ਼ਿਆਦਾ ਕਦਰ ਕਰਦੇ ਸਨ, ਇੱਕ ਦੂਜੇ ਨੂੰ ਸਮਝਦੇ ਸਨ। ਸਿਆਣੇ ਅਕਸਰ ਹੀ ਕਹਿੰਦੇ ਹਨ ਕਿ ਜਿੱਥੇ ਦੋ ਭਾਂਡੇ ਹੁੰਦੇ ਹਨ, ਉਹ ਖੜਕਦੇ ਜ਼ਰੂਰ ਹਨ, ਪਰ ਇਹ ਵੀ ਕਹਿੰਦੇ ਹਨ ਵੀ ਖੜਕਣ ਤੱਕ ਹੀ ਸੀਮਤ ਰਹਿਣ, ਟੁੱਟਣੇ ਨਹੀਂ ਚਾਹੀਦੇ। ਕਾਫੀ ਸਾਲ ਉਹਨਾਂ ਨੂੰ ਪਿੰਡ ਦੇ ਵਿੱਚ ਰਹਿੰਦਿਆਂ ਨੂੰ ਹੋ ਗਿਆ ਸੀ। ਇੱਕ ਦਿਨ ਕੀ ਹੋਇਆ ਕਿ ਉਸ ਦਾ ਪਤੀ ਬੜਾ ਥੱਕਿਆ ਹਾਰਿਆ ਕੰਮ ਤੋਂ ਆਇਆ ਅਤੇ ਕਿਸੇ ਗੱਲ ਨੂੰ ਲੈ ਕੇ ਉਹਨਾਂ ਦੇ ਵਿੱਚ ਬਹਿਸ ਹੋ ਗਈ। ਬਹਿਸ ਹੋਣ ਤੋਂ ਬਾਅਦ ਪਤੀ ਨੇ ਕੀ ਕੀਤਾ, ਉਸ ਨੇ ਸੋਚਿਆ ਵੀ ਹੁਣ ਜੇ ਮੈਂ ਜ਼ਿਆਦਾ ਬੋਲਾਂਗਾ, ਲੜਾਈ ਕਿਤੇ ਹੱਥੋਂ ਪਾਈ ਤੱਕ ਨਾ ਜਾਵੇ। ਉਹਨਾਂ ਦੇ ਵਿੱਚੋਂ ਉਹ ਚੁੱਪ ਕਰ ਗਿਆ ਅਤੇ ਉਸ ਤੋਂ ਬਾਅਦ ਉਹ ਆਪਣੇ ਬਿਸਤਰੇ 'ਤੇ ਜਾ ਕੇ ਸੋ ਗਿਆ। ਰਾਤ ਦਾ ਜਦੋਂ ਸਮਾਂ ਹੋਇਆ, ਤਕਰੀਬਨ ਇੱਕ ਦੋ ਵਜੇ ਹੋਏ ਸਨ, ਉਸ ਨੂੰ ਬਹੁਤ ਜ਼ਿਆਦਾ ਪਾਣੀ ਦੀ ਪਿਆਸ ਲੱਗੀ। ਉਹ ਆਪਣੇ ਮਨ ਵਿੱਚ ਸੋਚ ਰਿਹਾ ਹੈ ਕਿ ਜੇ ਮੈਂ ਆਪਣੀ ਪਤਨੀ ਨੂੰ ਕਿਹਾ ਤਾਂ ਕਿਤੇ ਫੇਰ ਉਹ ਇਸ ਗੱਲ ਪਿੱਛੇ ਗੁੱਸਾ ਨਾ ਕਰ ਦੇਵੇ ਵੀ ਮੈਨੂੰ ਰਾਤ ਨੂੰ ਜਗਾ ਦਿੱਤਾ, ਲੜਾਈ ਕਿਤੇ ਹੋਰ ਨਾ ਵੱਧ ਜਾਵੇ, ਚੰਗਾ ਹੁੰਦਾ। ਮਨ ਵਿੱਚ ਸੋਚ ਰਿਹਾ ਹੈ ਕਿ ਮੈਂ ਸੌਣ ਤੋਂ ਪਹਿਲਾਂ ਹੀ ਉਸ ਨਾਲ ਸੁਲ੍ਹਾ ਕਰ ਲੈਣੀ ਸੀ, ਕਿਉਂਕਿ ਜ਼ਿੰਦਗੀ ਦਾ ਕੋਈ ਪਤਾ ਨਹੀਂ ਕਿ ਸਵੇਰੇ ਉਹਨੇ ਰਹਿਣਾ ਹੈ ਜਾਂ ਮੈਂ ਰਹਿਣਾ ਹੈ, ਕਿਤੇ ਜ਼ਿੰਦਗੀ ਐਵੇਂ ਸ਼ਿਕਵੇ ਦੇ ਵਿੱਚ ਜਾਂ ਗਿਲੇ ਦੇ ਵਿੱਚ ਹੀ ਨਾ ਲੰਘ ਜਾਵੇ। ਉਸਨੇ ਕੀ ਕੀਤਾ, ਆਪ ਉੱਠ ਕੇ ਪਾਣੀ ਦਾ ਗਲਾਸ ਚੱਕਿਆ, ਪਿਆਸ ਬਹੁਤ ਲੱਗੀ ਸੀ, ਆਪ ਹੀ ਪਾਣੀ ਪੀ ਲਿਆ। ਪਤਨੀ ਵੀ ਜਾਗ ਰਹੀ ਸੀ, ਉਹ ਸੋਈ ਨਹੀਂ ਸੀ।
ਉਸ ਨੂੰ ਇੱਕਦਮ ਗੁੱਸਾ ਆ ਗਿਆ ਅਤੇ ਆਪਣੇ ਪਤੀ ਨੂੰ ਕਿਹਾ ਕਿ ਜਦ ਤੱਕ ਮੈਂ ਹਾਂ ਤੁਸੀਂ ਮੈਨੂੰ ਕਿਉਂ ਨਹੀਂ ਕਿਹਾ? ਮੈਂ ਲੜੀ ਹੋਈ ਜ਼ਰੂਰ ਹਾਂ, ਪਰ ਮੈਂ ਜੋ ਪਤੀਵਰਤਾ ਦਾ ਮੇਰੇ ਲਈ ਹੁਕਮ ਹੈ, ਮੈਂ ਉਸ ਨੂੰ ਕਦੇ ਇਗਨੋਰ ਨਹੀਂ ਕਰ ਸਕਦੀ, ਨਾ ਮੈਂ ਉਸ ਤੋਂ ਟਲ ਸਕਦੀ ਹਾਂ। ਹਾਂ, ਆਪਾਂ ਲੜੇ ਹੋਏ ਜ਼ਰੂਰ ਹਾਂ, ਪਰ ਗੁੱਸਾ ਇੰਨਾ ਵੀ ਨਹੀਂ ਹੈਗਾ ਕਿ ਜੇ ਤੁਸੀਂ ਮੇਰੇ ਕੋਲੋਂ ਪਾਣੀ ਮੰਗੋ, ਮੈਂ ਤੁਹਾਨੂੰ ਇੱਕ ਗਲਾਸ ਪਾਣੀ ਦਾ ਵੀ ਨਾ ਦੇਵਾਂ। ਤੇ ਪਤੀ ਨੇ ਆਪਣੀ ਗਲਤੀ ਮੰਨ ਲਈ। ਪਤਨੀ ਨੇ ਕਿਹਾ ਕਿ ਅੱਜ ਤੋਂ ਬਾਅਦ ਤੁਸੀਂ ਮੇਰੇ ਨਾਲ ਇੱਕ ਵਾਅਦਾ ਕਰੋ ਕਿ ਜਦੋਂ ਵੀ ਕਦੇ ਰਾਤ ਨੂੰ ਤੁਹਾਨੂੰ ਪਿਆਸ ਲੱਗੇਗੀ, ਭੁੱਖ ਲੱਗੇਗੀ, ਜਦੋਂ ਤੱਕ ਮੈਂ ਹਾਂ ਆਪ ਜੀ ਕਦੇ ਵੀ ਆਪਣੇ ਹੱਥ ਨਾਲ ਰੋਟੀ ਚੱਕ ਕੇ ਨਹੀਂ ਖਾਓਗੇ, ਕਦੇ ਪਿਆਸ ਜਦੋਂ ਲੱਗੇਗੀ ਆਪਣੇ ਹੱਥ ਨਾਲ ਪਾਣੀ ਨਹੀਂ ਪੀਓਗੇ। ਪਤੀ ਨੇ ਮਹਿਸੂਸ ਕੀਤਾ, ਗਲਤੀ ਨੂੰ ਮਹਿਸੂਸ ਕਰਕੇ ਮੰਨ ਲਿਆ ਅਤੇ ਕਿਹਾ ਕਿ ਮੈਂ ਇਹ ਤੇਰੀ ਗੱਲ ਹਮੇਸ਼ਾ ਯਾਦ ਰੱਖਾਂਗਾ ਤੇ ਅੱਜ ਤੋਂ ਬਾਅਦ ਮੈਂ ਤੇਰੇ ਨਾਲ ਕਦੇ ਵੀ ਨਹੀਂ ਲੜਾਂਗਾ। ਰਾਤ ਬੀਤ ਗਈ, ਕਿੰਨੇ ਸਾਲ ਇਸ ਨੂੰ ਇਸ ਗੱਲ ਨੂੰ ਬੀਤ ਗਏ। ਉਹਨਾਂ ਦਾ ਆਪਸ ਵਿੱਚ ਫਿਰ ਕਦੇ ਵੀ ਕਿਸੇ ਗੱਲ ਨੂੰ ਲੈ ਕੇ ਝਗੜਾ ਨਾ ਹੋਇਆ। ਇੱਕ ਦਿਨ ਸਮਾਂ ਇਹੋ ਜਿਹਾ ਆ ਗਿਆ ਕਿ ਉਸ ਇਨਸਾਨ ਨੂੰ, ਉਸ ਵਿਅਕਤੀ ਨੂੰ ਰਾਤ ਨੂੰ ਫੇਰ ਪਿਆਸ ਲੱਗੀ। ਜਦੋਂ ਉਸ ਨੂੰ ਰਾਤ ਨੂੰ ਪਾਣੀ ਦੀ ਪਿਆਸ ਲੱਗੀ, ਇੱਧਰ ਉੱਧਰ ਦੇਖਦਾ ਹੈ ਅਤੇ ਆਪ ਹੀ ਪਾਣੀ ਚੱਕ ਕੇ ਜਦੋਂ ਪੀਣ ਲੱਗਦਾ ਹੈ, ਉਸ ਨੂੰ ਆਪਣੀ ਘਰਵਾਲੀ ਦੀ ਗੱਲ ਯਾਦ ਆ ਜਾਂਦੀ ਹੈ ਵੀ ਜਦੋਂ ਤੱਕ ਮੈਂ ਹਾਂ ਆਪ ਜੀ ਨੇ ਕਦੇ ਪਾਣੀ ਚੱਕ ਕੇ ਨਹੀਂ ਪੀਣਾ, ਨਾ ਹੀ ਕਦੇ ਰੋਟੀ ਆਪ ਚੱਕ ਕੇ ਖਾਣੀ ਹੈ। ਜਦੋਂ ਉਸ ਨੇ ਕਮਰੇ ਦੀ ਲਾਈਟ ਨੂੰ ਚਲਾਇਆ, ਲਾਈਟ ਔਨ ਕੀਤੀ, ਤਾਂ ਕੀ ਦੇਖਦਾ ਹੈ ਕਿ ਇੱਕ ਕੰਧ ਦੇ ਉੱਪਰ ਉਸ ਦੀ ਪਤਨੀ ਦੀ ਫੋਟੋ ਲੱਗੀ ਹੋਈ ਸੀ, ਕਿਉਂਕਿ ਉਹ ਦੋ ਸਾਲ ਪਹਿਲਾਂ ਹੀ ਮਰ ਚੁੱਕੀ ਸੀ। ਸੋ ਇਹੋ ਹੀ ਸਿੱਖਿਆ ਹੈ ਇਸ ਵੀਡੀਓ ਦੀ ਕਿ ਜੇ ਕਿਸੇ ਨਾਲ ਵੀ ਘਰ ਵਿੱਚ, ਦੋਸਤਾਂ ਵਿੱਚ, ਰਿਸ਼ਤੇਦਾਰੀ ਦੇ ਵਿੱਚ, ਆਲੇ ਦੁਆਲੇ ਕਿਸੇ ਨਾਲ ਵੀ ਕੋਈ ਸ਼ਿਕਵਾ ਹੈ, ਗਿਲਾ ਹੈ, ਤਾਂ ਜ਼ਿੰਦਗੀ ਦੇ ਜਿੰਨੇ ਸਵਾਸ ਮਿਲੇ ਹਨ, ਪਿਆਰ ਨਾਲ ਬੈਠ ਕੇ ਸਮਝੌਤਾ ਕਰਕੇ ਉਸ ਇਨਸਾਨ ਨੂੰ ਰਾਜੀ ਕਰਕੇ ਕੱਟ ਲਓ, ਕਿਉਂਕਿ ਜ਼ਿੰਦਗੀ ਦਾ ਕੋਈ ਪਤਾ ਨਹੀਂ ਕਿੰਨੀ ਹੈ, ਕਦੋਂ ਤੱਕ ਹੈ, ਕਿਵੇਂ ਦੀ ਹੈ। ਗੁਰਬਾਣੀ ਵਿੱਚ ਵੀ ਲਿਖਿਆ ਹੈ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਜੇ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਅੱਗੇ ਜ਼ਰੂਰ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਜੇ ਆਪ ਜੀ ਅੱਗੇ ਸ਼ੇਅਰ ਕਰੋਗੇ ਤਾਂ ਇਹ YouTube ਦੇ ਮਾਧਿਅਮ ਰਾਹੀਂ ਹੋਰਾਂ ਕੋਲ ਵੀ ਪਹੁੰਚੇਗੀ। ਕੀ ਪਤਾ ਕਿਸੇ ਦਾ ਕੋਈ ਸ਼ਿਕਵਾ ਜਾਂ ਗਿਲਾ ਇਸ ਵੀਡੀਓ ਨਾਲ ਦੂਰ ਹੋ ਕੇ ਆਪਸ ਵਿੱਚ ਦੋ ਆਤਮਾ ਦਾ ਮੇਲ ਹੋ ਜਾਵੇ।